ਕਿਸਾਨ ਭਰਾਵੋ, ਇਸ ਵਾਰ ਕਾਫੀ ਜ਼ਿਆਦਾ ਸਮੱਸਿਆ ਆਈ ਹੈਗੀ ਆ ਕਿ ਜ਼ਿਆਦਾ ਲੰਬਾ ਸਮਾਂ ਸੂਰਜ ਨਾ ਨਿਕਲਣ ਕਰਕੇ ਕਣਕਾਂ ਦਬੀਆਂ ਹੋਈਆਂ। ਅਗੇਤੀਆਂ ਕਣਕਾਂ ਜਿਹੜੀਆਂ ਅਕਤੂਬਰ ਦੇ ਵਿੱਚ ਹੀ ਬੀਜੀਆਂ ਗਈਆਂ ਸੀ, ਨਾਲੀ ਚੜ੍ਹ ਗਈਆਂ ਸੀਗੀਆਂ। ਪਛੇਤੀਆਂ ਕਣਕਾਂ ਦੀ ਗਰੋਥ ਬਹੁਤ ਘੱਟ ਹੋਈ ਹੈ, ਉਹਨਾਂ ਦਾ ਕੱਦ ਵੱਟਾਂ ਤੋਂ ਉੱਪਰ ਵੀ ਨਹੀਂ ਗਿਆ, ਇੱਕ ਗਿੱਠ 10 ਇੰਚ ਦੀ ਬਸ ਲਗਭਗ ਕਣਕ ਹੋਈ ਹੈਗੀ ਹੈ। ਤਾਂ ਕਣਕ ਦੀ ਫਸਲ ਨਾਲ ਜੁੜੇ ਹੋਏ 4-5 ਸਵਾਲ ਆਪਾਂ ਇਸ ਵੀਡੀਓ ਵਿੱਚ ਡਿਸਕਸ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਕੋਈ ਤੁਹਾਡਾ ਸਵਾਲ ਹੋਇਆ ਉਹਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਲਿਖ ਦਿਓ ਤੇ ਵੀਡੀਓ ਨੂੰ ਪੂਰਾ ਦੇਖਿਓ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਹੋਰ ਵੀਡੀਓ ਰਾਹੀਂ ਤੁਹਾਡੇ ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਵੀ ਕੋਸ਼ਿਸ਼ ਕਰਾਂਗੇ। ਕੁਝ ਕਿਸਾਨ ਭਰਾ ਪੁੱਛਦੇ ਹੈਗੇ ਆ ਕਿ ਕਣਕ ਸਾਡੀ ਬਹੁਤ ਅਗੇਤੀ ਬੀਜੀ ਸੀਗੀ ਤੇ ਪਰ ਸਾਡੇ ਤੋਂ ਨਦੀਨ ਨਾਸ਼ਕ ਨਹੀਂ ਹੋਇਆ, ਉਹਦੇ ਵਿੱਚ ਬਾਥੂ ਹੈ, ਗੁੱਲੀ ਡੰਡਾ ਹੈ ਜਾਂ ਚੌੜੇ ਪੱਤੇ ਵਾਲਾ ਕੋਈ ਹੋਰ ਨਦੀਨ ਹੈ। ਮੈਂ ਪਹਿਲਾਂ ਵੀ ਇੱਕ ਵੀਡੀਓ ਰਾਹੀਂ ਤੁਹਾਨੂੰ ਅਵਗਤ ਇਹਦੇ ਬਾਰੇ ਕਰਾਇਆ ਹੈਗਾ ਕਿ ਜੇਕਰ 70 ਦਿਨ ਤੋਂ ਛੋਟੀ ਕਣਕ ਹੈਗੀ ਆ ਤਾਂ ਗੁੱਲੀ ਡੰਡਾ ਤਾਂ ਉਹ 'ਚ ਮਰਨਾ ਹੀ ਨਹੀਂ ਹੈਗਾ, ਤੁਸੀਂ ਇਹ ਮੰਨ ਲਓ, ਠੀਕ ਹੈ। 35 ਦਿਨ ਤੱਕ ਆਪਾਂ 40 ਦਿਨ ਤੱਕ ਇਹ ਸਪਰੇਅ ਮੁਕੰਮਲ ਕਰਨਾ ਹੁੰਦਾ, ਜਿਹੜਾ ਘੱਟ ਚੌੜੇ ਪੱਤੇ ਵਾਲੇ ਨਦੀਨ ਹੁੰਦੇ ਆ ਜਾਂ ਪਤਲੇ ਪੱਤੇ ਵਾਲੇ ਨਦੀਨ ਹੁੰਦੇ ਆ। ਤਾਂ ਜੇ ਚੌੜੇ ਪੱਤੇ ਵਾਲੇ ਨਦੀਨ ਹੈਗੇ ਆ ਤਾਂ 50, 55, ਅਖੀਰ 70, ਠੀਕ ਹੈ, ਇਸ ਤੋਂ ਵੀ ਪਹਿਲਾਂ ਕਰਨਾ ਹੁੰਦਾ। ਪਰ ਜਦੋਂ ਆਪਾਂ ਲੇਟ ਕਰ ਲੈਂਦੇ ਹੈਗੇ ਤਾਂ ਫਿਰ ਆਪਣੇ ਕਣਕ ਦੇ ਅਸਰ ਪੈਂਦਾ ਹੈਗਾ, ਛਿੱਟਿਆਂ 'ਤੇ ਅਸਰ ਪੈਂਦਾ ਹੈਗਾ, ਜਿਹਦੇ ਕਰਕੇ ਕਣਕ ਦੇ ਛਿੱਟੇ ਵਿੰਗੇ ਟੇਢੇ ਹੋ ਜਾਂਦੇ ਆ, ਉਹਦੇ ਵਿੱਚ ਗ੍ਰੇਨ ਫਿਲਿੰਗ ਸੇਮ ਨਹੀਂ ਹੁੰਦੀ, ਦਾਣੇ ਛੋਟੇ ਰਹਿ ਜਾਂਦੇ, ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ। ਅੱਜ ਦੇ ਸਮੇਂ ਜਿਹੜੀ ਲੋੜ ਹੈਗੀ ਆ ਕਣਕ ਦੇ ਉੱਤੇ ਤੁਹਾਨੂੰ ਤਾਕਤ ਵਾਲੀਆਂ ਸਪਰੇਹਾਂ ਦੀ। ਦੋ ਤਰ੍ਹਾਂ ਦੀ ਕਣਕ ਆਪਾਂ ਮੰਨ ਲਈ ਹੈ, ਅਗੇਤੀ ਤੇ ਪਛੇਤੀ। ਪਛੇਤੀ ਕਣਕ ਆ ਜਿਹੜੀ ਉਹ ਲਗਭਗ ਹਜੇ 1 ਮਹੀਨਾ ਨਸਾਰਾ ਨਹੀਂ ਲਵੇਗੀ, 25 ਦਿਨ ਤੱਕ ਬਿਲਕੁਲ ਨਸਾਰਾ ਨਹੀਂ। ਅਗੇਤੀ ਕਣਕ ਆ ਜਿਹੜੀ ਉਹ ਅੱਜ ਠੰਡ ਨੂੰ ਦੇਖਦੇ ਹੋਏ ਰੁਕੀ ਹੋਈ ਹੈ ਤੇ ਨਹੀਂ ਉਸਨੇ ਇੱਕ ਹਫ਼ਤੇ 10 ਦਿਨਾਂ ਦੇ ਵਿੱਚ ਵਧੀਆ ਨਸਾਰਾ ਲੈ ਲੈਣਾ ਹੈਗਾ, ਜਿਹੜੀ ਕਣਕ 80 ਦਿਨ ਤੋਂ ਉੱਪਰ ਹੋ ਚੁੱਕੀ ਹੈ। ਕਈ ਕਈ ਥਾਂ ਤੇ ਕੋਈ ਕੋਈ ਬੱਲੀ ਦਿਖਾਈ ਵੀ ਦੇਣ ਲੱਗ ਗਈ ਹੈਗੀ। ਕਣਕ ਦੇ ਵਿੱਚ ਜਿੱਥੇ ਦਰਖਤ ਹੁੰਦੇ ਹੈਗੇ ਆ, ਪੜਸੇਕੇ ਵਾਲੀ ਜਗ੍ਹਾ ਲਾ ਲਓ ਜਾਂ ਨਿੱਘੀ ਜਗ੍ਹਾ ਲਾ ਲਓ, ਕੋਈ ਘਰ ਦੇ ਨੇੜਲੇ ਪਾਸੇ ਜਗ੍ਹਾ ਕਣਕ ਲੱਗੀ ਹੋਈ ਹੈ, ਉੱਥੇ ਨਸਾਰਾ ਉਸ ਜਗ੍ਹਾ 'ਤੇ ਪਹਿਲਾਂ ਸ਼ੁਰੂ ਹੁੰਦਾ ਹੈਗਾ। ਤਾਂ ਤਾਕਤ ਵਾਲੀਆਂ ਸਪਰੇਹਾਂ ਦੇ ਵਿੱਚ ਜਿਹੜੀਆਂ ਅਗੇਤੀਆਂ ਕਣਕਾਂ ਜਿਹਨਾਂ ਦਾ ਨਸਾਰਾ ਬਿਲਕੁਲ ਨੇੜੇ ਹੈਗਾ, ਉਹਨਾਂ ਦੇ ਵਿੱਚ ਕੋਈ ਵੀ ਪੋਟਾਸ਼ ਦਾ ਸੋਰਸ, ਚਾਹੇ 13-045 ਚਾਹੇ 0-52-34, ਤੁਸੀਂ ਸਪਰੇਅ ਕਰ ਸਕਦੇ ਹੋ 1 ਤੋਂ 1.5% ਤੱਕ, ਇਸ ਤੋਂ ਵੱਧ ਨਹੀਂ। ਕਈ ਕਿਸਾਨ ਭਰਾ ਲਾਲਚ ਵਸ਼ ਦੋ ਸਪਰੇਹਾਂ ਨੂੰ ਇਕੱਠਾ ਕਰ ਲੈਂਦੇ ਆ ਤੇ ਡੋਜ਼ ਜ਼ਿਆਦਾ ਪਾਉਣ ਦੀ ਕੋਸ਼ਿਸ਼ ਕਰਦੇ ਹੈਗੇ ਆ, ਪਾਣੀ ਜ਼ਿਆਦਾ ਨਹੀਂ ਲੱਗਦਾ ਹੈਗਾ, ਤਾਂ ਫਿਰ ਕਣਕ ਸੜਨ ਦੀ ਦਿਸ਼ਾ ਵੱਲ ਜਾਂਦੀ ਹੈ। ਕਣਕ ਦੇ ਉੱਤੇ ਬਰਨਿੰਗ ਹੁੰਦੀ ਹੈਗੀ ਹੈ, ਉੱਤੇ ਸਾੜਾ ਪੈ ਜਾਂਦਾ ਹੈਗਾ, ਉਹਦਾ ਤੁਹਾਨੂੰ ਫਾਇਦਾ ਹੋਣ ਦੀ ਬਜਾਏ ਨੁਕਸਾਨ ਹੁੰਦਾ, ਦੂਹਰਾ ਨੁਕਸਾਨ ਹੁੰਦਾ, ਫਸਲ 'ਤੇ ਸਟ੍ਰੈਸ ਕ੍ਰੀਏਟ ਹੋ ਜਾਂਦਾ, ਤੁਹਾਡੀ ਜੇਬ 'ਤੇ ਪੈਸੇ ਨਿਕਲ ਜਾਂਦੇ ਹੈਗੇ। ਤਾਂ ਜੇਕਰ ਤੁਸੀਂ 13-045 ਕਰਨ ਜਾ ਰਹੇ ਹੋ, ਨਾਲ ਤੁਸੀਂ 1 ਗ੍ਰਾਮ 1 ਲੀਟਰ ਦਾ ਬੋਰਨ ਪਾ ਸਕਦੇ ਹੈਗੇ ਹੋ। ਤੁਸੀਂ ਆਪਦਾ ਕੋਈ ਮਾਪਕ ਬਣਾ ਲਓ, 25 ਲੀਟਰ ਦੀ ਢੋਲੀ ਹੈਗੀ ਹੈ ਤਾਂ 25 ਗ੍ਰਾਮ ਦਾ ਮਾਪਕ ਬਣਾ ਲਓ, 100 ਲੀਟਰ ਪਾਣੀ 'ਚ 100 ਗ੍ਰਾਮ ਪੈਣਾ ਹੈਗਾ। ਇਹ ਹਰ ਵਾਰ ਕਿਸਾਨ ਗਲਤੀ ਕਰਦੇ ਹੈਗੇ ਆ, ਇਹਨੂੰ ਕਿਸੇ ਨਾ ਕਿਸੇ ਨਾਲ ਮਿਕਸ ਕਰਕੇ ਸਪਰੇਅ ਕਰਦੇ ਆ, 1.5 ਗੁਣਾ 2 ਗੁਣਾ ਡੋਜ਼ ਸਪਰੇਅ ਕਰਵਾਉਂਦੇ ਹੈਗੇ। ਕਈ ਵਾਰ ਡੀਲਰ 200 ਗ੍ਰਾਮ ਤੱਕ ਪਵਾ ਦਿੰਦੇ ਹੈਗੇ, ਤਾਂ ਬਾਕੀ ਤੱਤਾਂ ਦੇ ਨਾਲ ਜਦੋਂ ਇਹ ਜਾਂਦਾ ਤਾਂ ਫਿਰ ਇਸ ਨੂੰ ਤੁਸੀਂ 100 ਗ੍ਰਾਮ ਤੋਂ ਵੱਧ ਨਾ ਪਾਇਓ। 0.5 ਗ੍ਰਾਮ ਪ੍ਰਤੀ ਲੀਟਰ ਜਿਹੜੀ ਡੋਜ਼ ਹੈਗੀ ਆ, ਉਹ ਕਿਸੇ ਨਾਲ ਤੱਤ ਦੇ ਸਪਰੇਅ ਹੋ ਸਕਦਾ ਹੈਗਾ। ਜੇਕਰ ਤੁਸੀਂ ਇਸ ਨੂੰ ਇਕੱਲੇ ਨੂੰ ਸਪਰੇਅ ਕਰਦੇ ਹੈਗੇ ਤਾਂ 1 ਤੋਂ 1.5% ਤੱਕ ਸਪਰੇਅ ਆਪਾਂ 1 ਤੋਂ 1.5 ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਨਾਲ ਆਪਾਂ ਸਪਰੇਅ ਕਰ ਸਕਦੇ ਹੈਗੇ ਆ। ਪਰ ਇਸ ਤੋਂ ਇਲਾਵਾ ਅਗੇਤੀਆਂ ਕਣਕਾਂ ਦੇ ਵਿੱਚ ਕਿਤੇ ਨਾ ਕਿਤੇ ਸੁੰਡੀ ਵੀ ਦਿਖਾਈ ਦੇ ਰਹੀ ਹੈਗੀ ਆ। ਇਹਦੀ ਵਾਰਨਿੰਗ ਪਹਿਲਾਂ ਹੀ ਆਈ ਹੋਈ ਹੈ ਕਿ ਜੇਕਰ ਤੁਹਾਡੇ ਖੇਤਾਂ ਦੇ ਵਿੱਚ ਸੁੰਡੀ ਦਿਖਾਈ ਦੇ ਰਹੀ ਹੈ, ਪਹਿਲਾਂ ਵੀ ਸੁੰਡੀ ਦੇ ਕਰਕੇ ਤੁਹਾਡੇ ਪੈਚਸ ਬਣ ਚੁੱਕੇ ਸੀਗੇ, ਸੁੰਡੀ ਜ਼ਿਆਦਾ ਐਕਟਿਵ ਸੀਗੀ, ਤਾਂ ਉਹ ਹੁਣ ਸ਼ਾਂਤ ਅਵਸਥਾ ਵਿੱਚ ਬੈਠੀ ਸੀ, ਨੀਂਦ ਅਵਸਥਾ ਵਿੱਚ। ਜਿਵੇਂ ਜਿਵੇਂ ਦਿਨਾਂ ਦੇ ਵਿੱਚ ਗਰਮੀ ਵਧੇਗੀ, ਮਿਡ ਫਰਵਰੀ ਤੱਕ ਉਹ ਦੁਬਾਰਾ ਐਕਟਿਵ ਹੋ ਸਕਦੀ ਹੈਗੀ ਆ। ਤਾਂ ਤੁਸੀਂ ਨਿਸਾਰੇ ਤੋਂ ਪਹਿਲਾਂ ਜਿਹੜੀ ਵੀ ਸਪਰੇਅ ਕਰ ਰਹੇ ਹੋ ਤਾਂ ਆਪਣੇ ਖੇਤ ਨੂੰ ਪਹਿਲਾਂ ਜਾਂਚ ਕਰਕੇ ਉਹਦੇ ਵਿੱਚ 2-3 ਟੈਕਨੀਕਾਂ ਦਾ ਤੁਸੀਂ ਸਹਾਰਾ ਲੈ ਸਕਦੇ ਹੋ। ਨਾਰਮਲ ਪ੍ਰੋਕਲੇਮ 5% ਆਉਂਦੀ ਹੈਗੀ ਜਿਹੜੀ, ਉਹਨੂੰ ਤੁਸੀਂ 100 ਗ੍ਰਾਮ ਵਰਤ ਸਕਦੇ ਹੋ। ਲਿਕੁਇਡ ਪ੍ਰੋਕਲੇਮ ਨੂੰ 150 ਗ੍ਰਾਮ ਤੱਕ 150 ml ਤੱਕ ਵਰਤਿਆ ਜਾ ਸਕਦਾ ਹੈਗਾ। ਕੁਰੰਤਰਾ ਨੀਲੀਪ੍ਰੋਨ ਕੋਰਾਜਨ ਆਉਂਦਾ ਹੈਗਾ, 60 ml ਤੱਕ ਵਰਤਿਆ ਜਾ ਸਕਦਾ ਹੈਗਾ ਤੇ ਕੁਆਨਲਫੋਸ ਹੈ 800 ml ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤਿਆ ਜਾ ਸਕਦਾ। ਜਿਹੜਾ ਵੀ ਤੁਹਾਨੂੰ ਮਾਰਕੀਟ ਵਿੱਚੋਂ ਅਵੇਲੇਬਲ ਹੁੰਦਾ ਹੈਗਾ, ਤੁਸੀਂ ਉਸ ਨੂੰ ਚੂਜ਼ ਕਰ ਸਕਦੇ ਹੋ। ਪਹਿਲਾਂ ਤੁਸੀਂ ਖੇਤ ਨੂੰ ਨਿਸ਼ਾਨਦੇਹੀ ਕਰ ਲਓ, ਕਿਹੜੇ ਖੇਤ ਦੇ ਵਿੱਚ ਇਹਦਾ ਹਮਲਾ ਹੋਣ ਦੇ ਚਾਂਸ ਹੈਗੇ ਆ ਜਾਂ ਤੁਹਾਨੂੰ ਇਹਦੀ ਆਸ਼ੰਕਾ ਹੈਗੀ ਆ। ਕੁਝ ਕਿਸਾਨ ਮੂੰਗੀ ਤੇ ਮੱਕੀ ਬਾਰੇ ਪੁੱਛ ਰਹੇ ਹੈਗੇ ਆ। ਮੱਕੀ ਦਾ ਜਿਹੜਾ ਬਿਜਾਈ ਦਾ ਸਹੀ ਸਮਾਂ ਹੈਗਾ, ਜਦੋਂ ਟੈਂਪਰੇਚਰ ਆ ਤੁਹਾਡਾ 20 ਤੋਂ 25 ਡਿਗਰੀ ਐਵਰੇਜ ਆ ਜੇ ਤਾਂ ਉਹ ਬੈਟਰ ਮੰਨਿਆ ਜਾਂਦਾ ਹੈਗਾ। ਪਰ ਹੁਣ ਹਜੇ ਜ਼ਿਆਦਾ ਠੰਡ ਚੱਲ ਰਹੀ ਹੈਗੀ ਆ, ਅੱਜ ਕੁਝ ਏਰੀਏ ਦੇ ਵਿੱਚ ਵਰਖਾ ਸ਼ੁਰੂ ਹੋਈ ਹੈਗੀ ਆ, ਤਾਂ ਹੋ ਸਕਦਾ ਆਉਣ ਵਾਲੇ 2-3 ਦਿਨਾਂ ਦੇ ਵਿੱਚ ਟੈਂਪਰੇਚਰ ਸੁਧਾਰ ਹੋਵੇ, ਤਾਂ ਫਰਵਰੀ ਦਾ ਪਹਿਲਾ ਹਫ਼ਤਾ, ਦੂਜਾ ਹਫ਼ਤਾ ਮੱਕੀ ਦੀ ਬਿਜਾਈ ਲਈ ਬਹੁਤ ਢੁਕਵਾਂ ਹੈਗਾ। ਜੇਕਰ ਤੁਹਾਡੇ ਖੇਤ ਗਿੱਲੇ ਹੈਗੇ ਤਾਂ ਬੀਜ ਕੇ ਪਾਣੀ ਨਾ ਲਾਓ, ਤਾਂ ਫਿਰ ਤੁਹਾਨੂੰ ਉੱਦਾਂ ਹੀ ਚੱਲ ਜਾਏਗਾ, ਪਰ ਮੱਕੀ ਨੂੰ ਬੈੱਡਾਂ ਜਾਂ ਵੱਟਾਂ ਦੇ ਉੱਪਰ ਬਿਜਾਈ ਕਰਨ ਦੀ ਕੋਸ਼ਿਸ਼ ਕਰੋ। ਮੂੰਗੀ ਦਾ ਹਜੇ ਬਿਜਾਈ ਦਾ ਢੁਕਵਾਂ ਸਮਾਂ ਨਹੀਂ ਹੈਗਾ। ਐਂਡ ਫਰਵਰੀ ਜਾਂ ਮਾਰਚ ਦਾ ਪਹਿਲਾ ਪੰਦਰਵਾੜਾ ਇਹਦੀ ਬਿਜਾਈ ਦਾ, ਪੂਰਾ ਮਾਰਚ ਹੀ ਪੂਰਾ ਇਹਦੇ ਲਈ ਬਹੁਤ ਢੁਕਵਾਂ ਹੁੰਦਾ ਹੈਗਾ, ਕਿਉਂਕਿ ਇਹਦੇ ਲਈ ਜਿਹੜਾ ਬਹੁਤ ਵਧੀਆ ਉੱਗਣ ਦੇ ਲਈ ਤਾਪਮਾਨ ਚਾਹੀਦਾ ਉਹ ਲਗਭਗ 30 ਡਿਗਰੀ ਦੇ ਲਗਭਗ ਹੁੰਦਾ। ਪਰ ਜੇਕਰ ਤੁਸੀਂ ਜ਼ਿਆਦਾ ਅਗੇਤੀ ਕਿਸੇ ਫਸਲ ਨੂੰ ਬੀਜਦੇ ਹੈਗੇ ਹੋ ਤਾਂ ਉਹਦੇ ਉੱਗਣ ਸ਼ਕਤੀ ਤੇ ਜਾਂ ਉੱਗਣ ਤੋਂ ਬਾਅਦ ਉਹਦੀਆਂ ਗਰੋਥ ਵਾਲੀਆਂ ਸਟੇਜਾਂ ਤੇ ਮਾੜਾ ਅਸਰ ਪੈਂਦਾ ਹੈਗਾ। ਇਸ ਤੋਂ ਇਲਾਵਾ ਕੁਝ ਕਿਸਾਨ ਭਰਾ ਕਹਿੰਦੇ ਹੈਗੇ ਕਿ ਸਾਡੇ ਗੁੱਲੀ ਡੰਡਾ 90 ਦਿਨਾਂ ਦੀ ਕਣਕ ਦੇ ਉੱਪਰ ਵੀ ਦਿਖਾਈ ਦੇ ਰਿਹਾ ਹੈਗਾ, ਮਰਿਆ ਨਹੀਂ ਹੈਗਾ, ਤਾਂ ਪਲੀਜ਼ ਉਸ ਫੀਲਡ ਨੂੰ ਤੁਹਾਡੀ ਖੇਤੀਬਾੜੀ ਵਾਲੀ ਡਾਇਰੀ ਦੇ ਵਿੱਚ ਨੋਟ ਕਰ ਲਓ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸੀਜ਼ਨ ਦੇ ਵਿੱਚ ਆਪਾਂ ਇਹਤੇ ਕੋਈ ਪ੍ਰੀਵੈਂਟਿਵ ਕੰਟਰੋਲ ਕਰ ਸਕਦੇ ਹਾਂ। ਨਸਾਰੇ ਦੇ ਉੱਤੇ ਜਾ ਕੇ ਜਿੱਥੇ ਆਪਣੀ ਫਸਲ ਦੇ ਵਿੱਚ ਬੱਲੀ ਤਿਆਰ ਹੋਣੀ ਸ਼ੁਰੂ ਹੋ ਰਹੀ ਹੈ ਤਾਂ ਉਸ ਨੂੰ ਹਰਬੀਸਾਈਡ ਸਟ੍ਰੈਸ ਬਿਲਕੁਲ ਵੀ ਨਾ ਦਿੱਤਾ ਜਾਵੇ। ਫੰਗੀਸਾਈਡ ਦੀ ਹਜੇ ਬਿਲਕੁਲ ਲੋੜ ਨਹੀਂ ਹੈਗੀ ਆ, ਪਰ ਜਿਵੇਂ ਹੀ ਕੋਈ ਵਾਰਨਿੰਗ ਤਹਿਤ ਆਪਾਂ ਨੂੰ ਲੱਗਦਾ ਰਸਟ ਵਗੈਰਾ ਦੀ ਆਈ ਤਾਂ ਆਪਾਂ ਨੂੰ ਟੌਪ ਦੇ ਫੰਗੀਸਾਈਡਾਂ ਦਾ ਤੁਹਾਨੂੰ ਇੱਕ ਵਧੀਆ ਵੀਡੀਓ ਆਪਾਂ ਬਣਾ ਕੇ ਦੇਵਾਂਗੇ।
ਇਸ ਤੋਂ ਇਲਾਵਾ ਵੀ ਕਈ ਕਿਸਾਨ ਭਰਾ ਇਹ ਪੁੱਛਦੇ ਰਹਿੰਦੇ ਹੈਗੇ ਆ ਕਿ ਕਣਕ ਦੇ ਝਾੜ ਵਧਣ ਵਿੱਚ NPK ਦਾ ਕਿੱਡਾ ਕੁ ਵੱਡਾ ਰੋਲ ਆ। ਝਾੜ ਤੇ ਵਧਾਉਣ ਵਾਲੇ ਬਹੁਤ ਜ਼ਿਆਦਾ ਫੈਕਟਰ ਹੈ, ਬਿਜਾਈ ਦਾ ਸਮਾਂ, ਬੀਜ ਦੀ ਮਾਤਰਾ, ਬਿਜਾਈ ਦਾ ਢੰਗ, ਪਾਣੀ ਲਾਉਣ ਦੀ ਮਾਤਰਾ ਤੇ ਫਸਲ ਕਿੰਨਾ ਕੁ ਸਮਾਂ ਚੰਗੇ ਕਲਾਈਮੇਟ ਦੇ ਵਿੱਚ ਰਹੀ ਹੈ। ਕਲਾਈਮੇਟ ਦਾ ਬਹੁਤ ਵੱਡਾ ਰੋਲ ਹੈਗਾ, ਤੁਹਾਡੀਆਂ ਸਪਰੇਹਾਂ ਦਾ ਵੀ ਰੋਲ ਹੈਗਾ। ਵਾਢੀ ਦੇ ਦੌਰਾਨ ਵੀ ਮੌਸਮ ਜਿਹੜਾ ਪਿਛਲੇ 50 ਦਿਨਾਂ ਦਾ ਰਹੇਗਾ, ਉਹ ਬਹੁਤ ਜ਼ਿਆਦਾ ਮੈਟਰ ਕਰਦਾ ਹੈਗਾ। ਜਿਹੜੇ ਤੁਹਾਡੇ NPK spray ਹੈਗੇ, ਪੋਟਾਸ਼ ਦੇ ਨਾਲ ਪਲਾਂਟ ਦੇ ਵਿੱਚ ਖੁਰਾਕ ਦਾ ਆਦਾਨ ਪ੍ਰਦਾਨ ਜ਼ਿਆਦਾ ਹੁੰਦਾ, ਜੜ੍ਹਾਂ ਤੋਂ ਉੱਪਰ ਵੱਲ, ਉੱਪਰ ਤੋਂ ਥੱਲੇ ਵੱਲ, ਇਹ ਕੰਮ ਪੋਟਾਸ਼ ਨੇ ਜ਼ਿਆਦਾ ਕਰਵਾਉਣਾ, ਤਾਂ ਪੋਟਾਸ਼ ਦੀ ਸਪਰੇਅ ਤੇ ਪੈਸੇ ਲਾਉਣੇ ਅਜਾਈ ਨਹੀਂ ਜਾਂਦੇ ਕਦੇ ਵੀ, ਇਹ ਤੁਹਾਨੂੰ ਬੈਨੀਫਿਟ ਹੀ ਦਿੰਦੇ ਆ, ਇਹਦੇ ਜ਼ਿਆਦਾ ਸੋਚਣ ਦੀ ਲੋੜ ਨਹੀਂ। ਬਾਕੀ ਸਪਰੇਹਾਂ ਨੂੰ ਬਹੁਤ ਸੋਚ ਕੇ ਕਰਨ ਦੀ ਲੋੜ ਹੁੰਦੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਹਾਡੇ ਨਾਲ ਕਿਸੇ ਹੋਰ ਜਾਣਕਾਰੀ ਤੱਕ ਮਿਲਾਂਗੇ। ਅੱਜ ਦੀ ਵੀਡੀਓ 'ਚ ਇੰਨਾ ਹੀ। ਕੋਈ ਸਵਾਲ ਹੋਵੇ ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਲਿਖਿਓ ਤੇ ਇੰਸਟਾਗ੍ਰਾਮ, ਫੇਸਬੁੱਕ, YouTube ਤੇ ਬਣੇ ਰਹੋ। ਸਾਰੇ ਵੀਰਾਂ ਦਾ ਬਹੁਤ ਧੰਨਵਾਦ। Thank you.